ਹਾਂਜੀ ਭਾਜੀ, ਕੀ ਨਾਂ ਆ ਤੇ ਕਿਹੜਾ ਪਿੰਡ ਆ ਤੇ ਇਹ ਜਿਹੜੀ ਏਜੰਟ ਵੱਲੋਂ ਠੱਗੀ ਮਾਰੀ ਗਈ ਹੈ, ਕਿਹੜੇ ਪਿੰਡ?
ਦਿਲਬਾਗ ਸਿੰਘ ਨਾਂ ਭਾਜੀ, ਪਿੰਡ ਸਾਡਾ ਹਰਦੋ ਸੰਨੀ, ਜ਼ਿਲ੍ਹਾ ਗੁਰਦਾਸਪੁਰ, ਥਾਣਾ ਸਾਨੂੰ ਸਦਰ ਲੱਗਦਾ। ਤੇ ਏਜੰਟ ਜਿਹੜਾ ਵਾ ਠੱਗੀ ਜਿਹਨੇ ਸਾਡੇ ਨਾਲ ਮਾਰੀ ਹੈ, ਉਹ ਅਮਨਦੀਪ ਕੋਹਲੀ, ਸਾਡੇ ਨਗਰ ਦਾ ਰਾਜਕੁਮਾਰ ਕੋਹਲੀ ਦਾ ਮੁੰਡਾ ਵਾ, ਨਾਲ ਇਹਦਾ ਭਰਾ ਗਗਨ ਕੋਹਲੀ, ਇਹਨਾਂ ਦੀ ਮਾਤਾ ਵੀ। ਤੇ ਜਿਹੜਾ ਅਮਨ ਕੋਹਲੀ ਹੈ, ਇਹਨੇ ਜਿਹੜਾ ਵਾ ਸਾਡੇ ਨਾਲ ਗੱਲਬਾਤ ਕੀਤੀ ਹੈ ਵੀ ਮੈਂ ਜਿਹੜਾ ਵਾ 5 ਸਾਲ ਤੋਂ ਏਜੰਟੀ ਕਰਨ ਡਿਆ ਵਾ। ਸਾਡੇ ਘਰ ਆਣ ਕੇ ਆਪ ਕਿਹਾ ਵੀ ਮੈਂ ਅਮਰੀਕਾ 'ਚ ਬੰਦੇ ਪਹੁੰਚਾਉਣਾ ਵਾ ਤੇ ਮੇਰੇ ਬੇਟੇ ਦੀ ਜਿਹੜੀ ਗੱਲਬਾਤ ਇਹਦੇ 45 ਲੱਖ ਦੀ ਇਹਨੇ ਗੱਲਬਾਤ ਕੀਤੀ ਸਾਡੇ ਨਾਲ। ਇਹਨੂੰ ਅਸੀਂ 27.5 ਲੱਖ ਰੁਪਏ ਜਿਹੜਾ ਇਹਨੇ ਸਾਡੇ ਤੋਂ ਲੈ ਲਿਆ ਵਾ ਤੇ ਘਰੇ ਇਹਨੇ ਪੈਸੇ ਲਏ ਨੇ, ਸਾਡੇ ਗਵਾਹਾਂ ਦੇ ਵਿੱਚ ਲਏ ਨੇ ਪੈਸੇ। ਤੇ ਇਹਨੇ ਮੁੜ ਕੇ ਜਿਹੜਾ ਇਹਨਾਂ ਨੇ ਜਹਾਜ਼ 'ਚ ਬਹਾਲਤਾ ਬੱਚੇ ਨੂੰ, ਨਾਲ ਹੀ ਚੜਾਇਆ ਆਪਣੇ ਇੱਥੋਂ ਅੰਮ੍ਰਿਤਸਰੋਂ ਚੜਾਇਆ ਵਾ, ਇਹ ਨਾਲ ਗਿਆ ਵਾ ਉੱਥੇ ਏਅਰਪੋਰਟ ਤੇ। ਤੇ ਇਹਨੇ ਬੱਚੇ ਸਾਡੇ ਨੂੰ ਅਮਰੀਕਾ ਵਾਸਤੇ ਜੀ ਗੱਲ ਕੀਤੀ ਸੀ। ਤੇ ਜਦੋਂ ਇਹ ਦੂਜੇ ਤੀਜੇ ਦਿਨ ਇਹਨਾਂ ਦਾ ਜਹਾਜ਼ ਤੇ ਚੜਾਇਆ ਇਹਨਾਂ ਨੇ, ਤੇ ਮੁੜ ਕੇ ਇੱਥੋਂ ਫਰਾਂਸ ਜਹਾਜ਼ ਜਿਹੜਾ ਵਾ ਫੜਿਆ ਗਿਆ ਵਾ। ਤੇ ਸਾਡੇ ਨਾਲ ਜਿਹੜੀ ਹੈ ਇਹਨੇ ਠੱਗੀ ਮਾਰੀ ਹੈ। ਪੈਸੇ ਵੀ ਜਿਹੜੇ ਆ ਲਏ ਨੇ, 27.5 ਲੱਖ ਰੁਪਏ ਇਹਨੂੰ ਦਿੱਤਾ ਸੀ ਤੇ ਨਾ ਇਹਨਾਂ ਨੇ ਸਾਡੇ ਉਦੋਂ ਦੇ ਪੈਸੇ ਵਾਪਸ ਕੀਤੇ। ਜਿਹੜੀ ਮੈਂ ਜ਼ਮੀਨ ਵੀ ਜਿਹੜੀ ਆ, ਗਰੀਬ ਬੰਦਾ ਮੈਂ, 2.5 ਕਿੱਲੇ ਜਿਹੜੀ ਜ਼ਮੀਨ ਵੇਚ ਕੇ ਇਹਨਾਂ ਨੂੰ ਪੈਸੇ ਭਾਜੀ ਮੈਂ ਦਿੱਤੇ ਨੇ। ਅੱਜ ਰਜਿਸਟਰੀਆਂ ਮੇਰੇ ਕੋਲ ਨੇ, ਜਿਹੜੀ ਮੈਂ 2.5 ਕਿੱਲੇ ਜ਼ਮੀਨ ਵੇਚੀ ਆ, ਇਹਨਾਂ ਨੂੰ ਪੈਸੇ ਵੀ ਦਿੱਤੇ ਨੇ। ਫਿਰ ਇਹਨਾਂ ਦੀ ਜਿਹੜੀ ਆ, ਫਿਰ ਮੈਂ ਇਹ ਨਹੀਂ ਮੰਨੇ, ਫਿਰ ਮੈਂ SSP ਸਾਹਿਬ ਨੂੰ ਦਰਖਾਸਤ ਵੀ ਮੈਂ ਦਿੱਤੀ ਜਾ ਕੇ। ਫਿਰ ਉਹਨਾਂ ਨੇ ਜਿਹੜਾ ਵਾ ਬਣਦੀ ਕਾਰਵਾਈ ਜਿਹੜੀ ਆ, ਇਹਨਾਂ ਦੇ ਦੋ ਬੰਦਿਆਂ ਤੇ ਜਿਹੜਾ ਵਾ ਪਰਚਾ ਜਿਹੜਾ ਕੱਟ ਦਿੱਤਾ ਵਾ। ਤੇ ਜਿਹੜੀ ਇਹਨਾਂ ਦੇ ਵਿੱਚ ਗਗਨ ਕੋਹਲੀ ਦਾ ਭਰਾ, ਨਾਲ ਸਾਥੀ ਨੇ, ਨਾਲ ਇਹਨਾਂ ਦੀ ਮਾਤਾ, ਉਹਨਾਂ ਦੇ ਜਿਹੜਾ ਉਹ ਪਰਚਾ ਨਹੀਂ ਕੱਟਿਆ ਗਿਆ ਤੇ ਇਹਨਾਂ ਦੋਨਾਂ ਦੇ ਕੱਟਿਆ। ਜਿਹੜਾ 18 ਤਰੀਕ ਨੂੰ ਜਿਹੜਾ ਵਾ ਇਹ ਪਰਚਾ ਇਹਨਾਂ ਤੇ ਪੁਲਿਸ ਨੇ ਕੱਟ ਦਿੱਤਾ, SP ਸਾਹਿਬ ਨੇ ਕਟਾਤਾ ਇਹਨਾਂ ਤੇ, ਤੇ ਅਜੇ ਤੱਕ ਪੁਲਿਸ ਨੇ ਜਿਹੜਾ ਇਹਨਾਂ ਨੂੰ ਅਰੈਸਟ ਨਹੀਂ ਕੀਤਾ ਜੀ। ਆਪਣੇ ਅਮਨ ਕੋਹਲੀ ਤੇ ਅਮਰਜੋਤ ਭੰਗੂ ਬਟਾਲੇ ਤੋਂ ਆ, ਅਮਰਜੀਤ ਭੰਗੂ ਜਿਹੜਾ ਬਟਾਲੇ ਤੋਂ ਆ, ਇਹਨਾਂ ਨੂੰ ਪੁਲਿਸ ਨਹੀਂ ਅਰੈਸਟ ਨਹੀਂ ਅਜੇ ਕੀਤਾ ਇਹਨਾਂ ਨੂੰ। ਤੇ ਦੂਜਿਆਂ ਤੇ ਵੀ ਜਿਹੜੀ ਆ ਮੈਂ ਇਹੋ ਹੀ ਆ ਵੀ ਮੇਰੇ ਨਾਲ ਬਹੁਤ ਜ਼ਿਆਦਾ ਜਿਹੜੀ ਆ ਠੱਗੀ ਹੋਈ ਆ, ਸਖਤ ਸਖਤ ਇਹਨਾਂ ਦੀ ਕਾਰਵਾਈ ਜਿਹੜੀ ਹੋਵੇ। ਸਰਕਾਰ ਗਾੜੀ ਵੀ ਮੇਰੀ ਬੇਨਤੀ ਆ ਵੀ ਇਹੋ ਜਿਹੇ ਜਿਹੜੇ ਬੰਦਿਆਂ ਤੇ ਛੇਤੀ ਕਾਰਵਾਈ। ਵੇਖੋ ਜੀ, ਮੈਂ ਜ਼ਮੀਨ 2.5 ਕਿੱਲੇ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ ਸੀ ਤੇ ਇਹਦਾ ਜੇ ਦੂਜੇ ਬੰਦੇ ਦੋ ਨਿਕਲੇ ਨੇ, ਉਹਨਾਂ ਨੂੰ ਸਰਕਾਰ ਮੈਨੂੰ SSP ਸਾਹਿਬ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਤੇ ਵੀ ਪਰਚਾ ਜਿਹੜਾ ਦਰਜ ਹੋਵੇ, ਮੈਨੂੰ ਇਨਸਾਫ ਮਿਲੇ।
ਇਹ ਦੱਸ ਦਿਓ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਸੀ ਤੇ ਇਹ ਜਿਹੜੀ ਠੱਗੀ ਮਾਰੀ ਹੈ ਤੁਹਾਡੇ ਨਾਲ, ਕਿੰਨੇ ਦੀ ਮਾਰੀ ਹੈ ਤੇ ਕਿੰਨਾਂ ਨੇ ਮਾਰੀ?
ਮੇਰਾ ਨਾਮ ਹੈ ਰਜਿੰਦਰ ਕੌਰ, ਪਿੰਡ ਆ ਸਾਡਾ ਹਰਦੋ ਛੰਨੀਆਂ। ਠੱਗੀ ਸਾਡੇ ਨਾਲ ਜਿਹੜਾ ਅਮਨ ਕੋਹਲੀ ਹੈ ਨਾ, ਉਹਨੇ ਮਾਰੀ ਹੈ। ਸਾਡੇ ਪਿੰਡ ਦਾ ਹੀ ਹੈ ਮੁੰਡਾ।
ਕਿੰਨੇ ਲੱਖ ਦੀ ਠੱਗੀ ਮਾਰੀ ਆ ਤੇ ਕਿੱਥੇ ਬੱਚੇ ਦਾ ਉਹਨਾਂ ਨੇ ਭੇਜਣ ਦਾ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਹੈ?
ਇਹਨੇ ਅਮਰੀਕਾ ਘੱਲਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਤੁਹਾਡੇ ਬੇਟੇ ਨੂੰ ਮੈਂ ਇੱਕ ਨੰਬਰ 'ਚ ਅਮਰੀਕਾ ਭੇਜ ਦਿੰਦਾ, ਮੈਂ 5 ਸਾਲ ਤੋਂ ਏਜੰਟੀ ਕਰ ਰਿਹਾ, ਮੈਂ ਬੜੇ ਬੰਦੇ ਘੱਲੇ ਆ ਤੇ ਤੁਹਾਨੂੰ ਜੱਟ ਜੀ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ ਤੇ ਤੁਸੀਂ ਮੈਂ ਮੁੰਡਾ ਜਿਹੜਾ ਵਾ ਭੇਜ ਦਿੰਦਾ ਤੁਹਾਡਾ। ਇਹਨਾਂ ਨੇ 27.5 ਲੱਖ ਰੁਪਈਆ ਜਿਹੜਾ ਵਾ ਸਾਡੇ ਕੋਲੋਂ ਲੈ ਲਿਆ ਵਾ ਤੇ ਬੇਟੇ ਨੂੰ 2 ਨੰਬਰ ਤੇ ਇਹਨਾਂ ਭੇਜਿਆ। ਇੱਕ ਨੰਬਰ ਤੇ ਗੱਲ ਕਰਕੇ ਤੇ 2 ਨੰਬਰ ਤੇ ਇਹਨਾਂ ਨੇ ਬੇਟੇ ਨੂੰ ਬਾਹਰ ਭੇਜਿਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਜਿਹੜਾ ਤੁਹਾਡੇ ਬੇਟੇ ਨੂੰ ਜਿਹੜਾ 2 ਨੰਬਰ ਵਿੱਚ ਭੇਜ ਰਹੇ ਆ?
ਸਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਜਦੋਂ ਜਹਾਜ਼ ਇਹਨਾਂ ਦਾ ਚੌਥੇ ਦਿਨ ਇਹਨਾਂ ਦਾ ਜਹਾਜ਼ ਫੜਿਆ ਗਿਆ ਫਰਾਂਸ ਵਿੱਚ। ਉੱਥੋਂ ਸਾਡੇ ਬੇਟੇ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਇਹਨਾਂ ਦਾ ਜਹਾਜ਼ ਜਿਹੜਾ ਵਾ ਇਹਨਾਂ ਨੇ ਮੈਨੂੰ 2 ਨੰਬਰ ਤੇ ਭਾਲਿਆ ਵਾ, ਇੱਕ ਨੰਬਰ ਤੇ ਮਾਤਾ ਮੈਨੂੰ ਨਹੀਂ ਘੱਲਿਆ ਤੇ 2 ਨੰਬਰ ਤੇ ਇਹਨਾਂ ਨੇ ਮੈਨੂੰ ਭੇਜ ਦਿੱਤਾ ਵਾ।
ਤੇ ਇਸ ਬਾਰੇ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਬਾਅਦ ਵਿੱਚ?
ਇਹਨਾਂ ਦੇ ਘਰ ਜਾ ਕੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਕ ਨੰਬਰ ਦੀ ਸਾਡੇ ਨਾਲ ਗੱਲ ਕੀਤੀ ਤੇ ਤੁਸੀਂ ਸਾਡੇ ਬੇਟੇ ਨੂੰ 2 ਨੰਬਰ 'ਚ ਭੇਜਤਾ, ਜਹਾਜ਼ ਫੜਿਆ ਗਿਆ ਫਰਾਂਸ। ਇਹ ਕਹਿਣ ਲੱਗੇ ਕੋਈ ਗੱਲ ਨਹੀਂ, ਜਹਾਜ਼ ਫੜਿਆ ਗਿਆ ਤੇ ਅਸੀਂ ਤੁਹਾਡੇ ਪੈਸੇ ਜਿਹੜੇ ਵਾਪਸ ਕਰ ਦਿਆਂਗੇ।
ਕਿੰਨੇ ਪੈਸੇ ਇਹਨਾਂ ਨੇ ਤੁਹਾਨੂੰ ਬਾਅਦ ਵਿੱਚ ਵਾਪਸ ਕੀਤੇ?
ਇਹਨਾਂ ਨੇ ਸਾਨੂੰ ਕੋਈ ਪੈਸਾ ਵਾਪਸ ਨਹੀਂ ਕੀਤਾ।
ਲਾਰੇ ਲੱਪੇ ਲਾਉਂਦੇ ਰਹੇ ਤੁਹਾਨੂੰ?
ਲਾਰੇ ਲੱਪੇ ਹੀ ਲਾਉਂਦੇ ਰਹੇ ਆ।
ਇਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਸੀ?
ਸਾਨੂੰ ਇਹਨਾਂ ਨੇ ਦੋ ਤਿੰਨ ਵਾਰੀ ਲਾਰਾ ਹੀ ਲਾਇਆ, ਇੰਨੀ ਤਰੀਕ ਨੂੰ ਦੇ ਦੇਣੇ, ਇੰਨੀ ਤਰੀਕ ਨੂੰ ਦੇ ਦੇਣੇ, ਤੇ ਮੁੜ ਕੇ ਇਹਨਾਂ ਨੇ ਨਹੀਂ ਦਿੱਤੇ ਤੇ ਫਿਰ ਅਸੀਂ ਜਾ ਕੇ ਤੇ SSP ਦੇ ਦਰਖਾਸਤ ਦਿੱਤੀ।
ਕਿੰਨੀ ਤਰੀਕ ਨੂੰ ਤੁਸੀਂ ਦਰਖਾਸਤ ਦਿੱਤੀ?
ਸੱਤਵੇਂ ਮਹੀਨੇ ਦੀ, ਸੱਤਵੇਂ ਮਹੀਨੇ।
ਕੀ ਕਾਰਵਾਈ ਕੀਤੀ ਪੁਲਿਸ ਨੇ ਉਹਨਾਂ ਤੇ ਫਿਰ?
ਪੁਲਿਸ ਤੇ ਕਾਰਵਾਈ ਇਹ ਕੀਤੀ ਆ ਕਿ ਉਹਨਾਂ ਨੇ ਪਹਿਲਾਂ ਤੇ ਇਹਨਾਂ ਨੂੰ ਬੁਲਾਇਆ ਉੱਥੇ, ਬੁਲਾ ਕੇ ਤੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਪੈਸੇ ਇਹਨਾਂ ਕੋਲ ਲਏ ਆ ਤੇ ਤੁਸੀਂ ਏਜੰਸੀ ਦਾ ਕੰਮ ਕਰਦੇ ਹੋ। ਉੱਥੇ ਮੰਨੇ ਆ ਵੀ ਹਾਂਜੀ ਅਸੀਂ ਕਰਨੇ ਆ। ਫਿਰ ਕਹਿੰਦੇ ਨੇ ਕਿ ਅਸੀਂ ਪੈਸੇ ਲਏ ਆ ਇਹਨਾਂ ਕੋਲ, ਮੰਨ ਗਏ ਆ। ਫਿਰ ਡਿਪਟੀ ਸਾਹਿਬ ਨੇ ਕਿਹਾ ਕਿ ਤੁਸੀਂ ਪੈਸੇ ਇਹਨਾਂ ਦੇ ਵਾਪਸ ਕਰੋ, ਤਾਂ ਕਹਿੰਦੇ ਕਰ ਦਿੰਦੇ ਹਾਂ, ਸਾਨੂੰ ਇੱਕ ਘੰਟੇ ਦਾ ਟਾਈਮ ਦੇਵੋ। ਉਹਨਾਂ ਨੇ ਇੱਕ ਘੰਟੇ ਦਾ ਇਹਨਾਂ ਨੂੰ ਟਾਈਮ ਦਿੱਤਾ ਤੇ ਉੱਥੋਂ ਇਹ ਫਰਾਰ ਹੋ ਗਿਆ, ਮੁੜ ਕੇ ਉੱਥੇ ਆਏ ਨਹੀਂ।
ਇਸ ਤੋਂ ਬਾਅਦ ਪੁਲਿਸ ਨੇ ਕੀ ਕਾਰਵਾਈ ਕੀਤੀ ਉਹਨਾਂ ਤੇ?
ਪੁਲਿਸ ਨੇ ਕਾਰਵਾਈ ਕਰ ਦਿੱਤੀ, ਇਹਨਾਂ ਤੇ ਪਰਚਾ ਕੱਟ ਦਿੱਤਾ ਹੈ।
ਕਿੰਨੇ ਜਾਣਿਆਂ ਨੇ ਪਰਚਾ ਕੱਟਿਆ ਹੈ?
ਪਰਚਾ ਨਾ ਤਾਂ ਅਸੀਂ ਚਾਰਾਂ ਜਣਿਆਂ ਦਾ ਲਿਖਾਇਆ ਸੀ ਤੇ ਪਰਚਾ ਇਹਨਾਂ ਨੇ ਦੋਵਾਂ ਜਣਿਆਂ ਦਾ ਕੀਤਾ ਵਾ।
ਜਿਨ੍ਹਾਂ ਤੇ ਪਰਚਾ ਕੀਤਾ, ਕੀ ਨਾਂ ਉਹਨਾਂ ਦਾ ਹੈ ਤੇ ਜਿਨ੍ਹਾਂ ਦੇ ਨਹੀਂ ਪਰਚਾ ਹੋਇਆ, ਉਹਨਾਂ ਦਾ ਕੀ ਨਾਂ?
ਜਿਨ੍ਹਾਂ ਤੇ ਪਰਚਾ ਨਹੀਂ ਹੋਇਆ ਉਹ ਇਹਨਾਂ ਦੀ ਮਾਤਾ ਵਾ ਨੀਲਮ ਤੇ ਇੱਕ ਇਹਦਾ ਭਰਾ ਵਾ ਗਗਨ ਕੋਹਲੀ। ਜਿਹਦੇ ਤੇ ਪਰਚਾ ਹੋਇਆ ਵਾ ਉਹ ਆ ਅਮਨ ਕੋਹਲੀ, ਰਾਜਕੁਮਾਰ ਇਹਦੇ ਡੈਡੀ ਦਾ ਨਾਮ ਆ, ਪਿੰਡ ਹਰਦੋਸ਼ਨੀਆਂ ਦੇ ਰਹਿਣ ਵਾਲਾ, ਸਾਡਾ ਗਵਾਂਢੀ।
ਤੇ ਇੱਕ ਇਹਨਾਂ ਦਾ ਕੋਈ ਸਾਥੀ ਹੈ ਬਟਾਲੇ ਤੋਂ ਅਮਰਜੋਤ ਭੰਗੂ, ਇੱਕ ਉਹਨਾਂ ਦੇ ਪਰਚਾ ਹੋਇਆ ਵਾ। ਸਾਡੀ ਤੇ ਇਹ ਮੰਗ ਆ ਵੀ ਜਿਹੜੇ ਦੋ ਵਿੱਚੋਂ ਕੱਢੇ ਨੇ, ਇਹਨਾਂ ਤੇ ਵੀ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਵੀ ਇਹਨਾਂ ਦੇ ਸਾਥੀ ਦੇ।
ਜਿਹੜੇ ਦੋਵਾਂ ਵਿਅਕਤੀਆਂ ਦੇ ਪੁਲਿਸ ਨੇ ਪਰਚਾ ਕੀਤਾ ਸੀ, ਉਹ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ?
ਨਹੀਂ, ਉਹ ਭਗੌੜੇ ਨੇ, ਉਹਨਾਂ ਨੂੰ ਨਹੀਂ ਅਰੈਸਟ ਕੀਤਾ। ਤੇ ਅਰੈਸਟ ਭਗੌੜੇ ਹੋਏ ਵੀ ਬਾਵਜੂਦ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਵੇਖ ਲਾਂਗੇ, ਤੁਸੀਂ ਸਾਡੇ ਤੇ ਪਰਚਾ ਕਰਾਤਾ ਵਾ, ਅਸੀਂ ਵੇਖ ਲਾਂਗੇ ਤੁਹਾਡੇ ਨਾਲ ਹੁਣ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਹੋ ਮੰਗ ਕਰਨੇ ਆ ਪ੍ਰਸ਼ਾਸਨ ਅੱਗੇ ਵੀ ਇਹ ਕਾਨੂੰਨੀ ਕਾਰਵਾਈ ਇਹਨਾਂ ਤੇ ਵੱਧ ਤੋਂ ਵੱਧ ਹੋਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਏ। ਅਸੀਂ 2.5 ਕਿੱਲੇ ਜ਼ਮੀਨ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ ਆ, ਸਾਡੇ ਪੈਸੇ ਵਾਪਸ ਕੀਤੇ ਜਾਣ।
ਹਾਂਜੀ ਭਾਈ, ਦੱਸ ਦਿਓ ਕੀ ਨਾਂ ਤੁਹਾਡਾ ਜੀ, ਕਿਹੜਾ ਪਿੰਡ ਆ?
ਭਾਜੀ, ਮੇਰਾ ਨਾਮ Gagandeep Kohli, village post of Hardosani, district Gurdaspur. ਆਪਾਂ ਹਰਦੋਸਨੀ ਦੇ ਜੱਦੀ ਪੁੱਸੀ ਵਸਨੀਕ ਹਾਂ, ਜਿਸ ਦੇ ਕਾਰਨ ਸਾਡੇ ਕੋਲ ਪਿੰਡ ਵਿੱਚ ਜ਼ਮੀਨ ਆ ਤੇ ਦੁਕਾਨਾਂ ਨੇ ਸਾਡੇ ਕੋਲ, ਤੇ ਬੜਾ ਵਧੀਆ ਆਪਾਂ ਆਪਣਾ ਕਾਰੋਬਾਰ ਕਰਦੇ ਪਏ ਆ। ਦਰਬਾਰ ਸਿੰਘ ਸਨ of Gurmel Singh ਆ, ਜਿਹੜੇ ਸਾਡੇ ਤੇ ਇਹਨੇ ਐਲੀਗੇਸ਼ਨ ਲਾਏ ਨੇ, ਬਿਲਕੁਲ ਬੇਬੁਨਿਆਦ ਆ ਔਰ ਇਹਨੇ ਸਾਨੂੰ ਝੂਠਾ ਇਸ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਜਿਸ ਦੇ ਕਾਰਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਨੂੰ ਇਸ ਨੇ ਸਾਡੇ ਤੇ ਘੱਟੋ ਘੱਟ ਵੀ 2 ਸਾਲ ਹੋ ਗਏ ਨੇ ਸਾਡੇ ਉੱਪਰ ਜਿਹੜੀਆਂ ਦਰਖਾਸਤਾਂ ਦਿੰਦਿਆਂ ਨੂੰ, ਝੂਠੀਆਂ ਤੇ ਬੇਬੁਨਿਆਦ, ਜਿਹਦੇ ਵਿੱਚ ਸਾਨੂੰ ਡੀਐਸਪੀ ਸਾਹਿਬ ਨੇ ਦੋ ਵਾਰੀ ਸਾਡੀਆਂ ਰਿਪੋਰਟਾਂ ਸਾਡੇ ਹੱਕ ਵਿੱਚ ਕੀਤੀਆਂ ਵਾ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਸਪਸ਼ਟੀਕਰਨ ਕੀਤਾ ਵਾ ਕਿ ਇਹਨਾਂ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਹੈਗੇ ਏਜੰਟੀ ਕਰਨ ਦੇ ਔਰ ਕੋਈ ਵੀ ਇਹੋ ਜਿਹਾ ਕੰਮ ਕਰਨ ਦੇ, ਠੀਕ ਆ। ਪਰ ਫਿਰ ਵੀ ਇਸ ਬੰਦੇ ਨੇ ਸਾਨੂੰ ਧਮਕੀਆਂ ਦਿੱਤੀਆਂ ਸੀਗੀਆਂ ਕਿ ਮੇਰਾ ਪੋਲੀਟੀਕਲ ਵਿੱਚ ਬਹੁਤ ਵੱਡਾ ਹੱਥ ਆ, ਮੇਰਾ ਜਥੇਬੰਦੀਆਂ ਨਾਲ ਬੜਾ ਵੱਡਾ ਸੰਪਰਕ ਆ ਤੇ ਮੈਂ ਪੁਲਿਸ ਉੱਪਰ ਇਹ ਦਬਾਅ ਪਵਾ ਕੇ ਤੇ ਤੁਹਾਡੇ ਤੇ ਕਾਰਵਾਈ ਜ਼ਰੂਰ ਕਰਾਵਾਂਗਾ। ਤੇ ਜਿਸ ਦੀ ਬੁਨਿਆਦ ਵਿੱਚ ਸਾਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ ਵੀ ਸਾਡੇ ਉੱਪਰ ਕਿਉਂ ਇਹ ਚੀਜ਼ ਦੀ ਕਾਰਵਾਈ ਹੋਈ ਆ। ਬਟ ਅਸੀਂ ਫਿਰ ਵੀ ਆਪਣੀ ਪੁਲਿਸ ਵਿਭਾਗ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਰੀ ਇਨਵੈਸਟੀਗੇਸ਼ਨ ਕਰਵਾਉਣੀ ਚਾਹੁੰਦੇ ਹਾਂ ਤੇ ਜਿਹੜਾ ਸਾਡਾ ਪੱਖ ਸੁਣਿਆ ਜਾਵੇ ਤੇ ਸਾਨੂੰ ਜਿਹੜੀ ਆ ਇਸ ਦੇ ਜਿਹੜੇ ਸਹੀ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਉਹਨਾਂ ਵੱਲੋਂ ਕਹਿਣਾ ਭਾਜੀ, ਉਹਨਾਂ ਵੱਲੋਂ ਕਹਿਣਾ ਗਿਆ ਵੀ ਕਿਹਾ ਗਿਆ ਵੀ ਤੁਸੀਂ ਉਹਨਾਂ ਨੂੰ ਅਮਰੀਕਾ ਦੇ ਨਾਂ ਤੇ ਭੇਜਣ ਤੋਂ ਪੈਸੇ ਲਏ ਸੀ, ਪਰ ਉਹ ਅਮਰੀਕਾ ਨਹੀਂ ਪਹੁੰਚਿਆ।
ਸਰ, ਆਪਾਂ ਪਹਿਲੇ ਨੰਬਰ ਤੇ ਕੋਈ ਏਜੰਸੀ ਵਗੈਰਾ ਕੰਮ ਨਹੀਂ ਕਰਦੇ ਹੈਗੇ, ਠੀਕ ਆ। ਬਟ ਦੂਜਾ ਜੋ ਵੀ ਇਹਨਾਂ ਨੇ ਸਾਡੇ ਤੇ ਬੇਬੁਨਿਆਦ ਜਿਹੜੇ ਇਹਨਾਂ ਨੇ ਇਲਜ਼ਾਮ ਲਾਏ ਨੇ ਅਮਰੀਕਾ ਭੇਜਣ ਦੇ, ਉਹਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ। ਨਾ ਹੀ ਆਪਾਂ ਇਹਨਾਂ ਦੇ ਮੁੰਡੇ ਨੂੰ ਭੇਜਿਆ ਵਾ ਤੇ ਨਾ ਹੀ ਕੋਈ ਇਹਨਾਂ ਨਾਲ ਗੱਲਬਾਤ ਕੀਤੀ।
ਪਰ ਭਾਜੀ, ਉਹਨਾਂ ਨੇ ਫੋਟੋਆਂ ਵੀ ਲਗਾਈਆਂ ਜਿਹਦੇ ਵਿੱਚ ਤੁਸੀਂ ਏਅਰਪੋਰਟ ਦੇ ਅੰਮ੍ਰਿਤਸਰ ਦੇ ਨਾਲ ਉਹਨਾਂ ਦੇ ਨਾਲ ਗਏ ਹੋ, ਉੱਥੇ ਫੋਟੋਆਂ ਵੀ ਖਿਚਵਾਈਆਂ ਵਾ, ਸਾਰਾ ਕੁਝ ਹੋਇਆ ਵਾ, ਉਹ ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀਆਂ ਫੋਟੋਆਂ ਵਾ, ਅੱਜ ਕੱਲ੍ਹ AI ਦਾ ਜ਼ਮਾਨਾ ਵਾ ਜਾਂ ਅੱਜ ਕੱਲ੍ਹ ਡਿਜੀਟਲ ਮੀਡੀਆ ਚੱਲਦਾ ਪਿਆ ਵਾ, ਅੱਜ ਕੱਲ੍ਹ ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਵੀ ਪੇਸ਼ ਕਰ ਸਕਦਾ ਵਾ। ਉਹਦੇ ਵਿੱਚ ਜਿਹੜੀ ਆ ਉਹ ਇਨਵੈਸਟੀਗੇਸ਼ਨ ਹੋ ਜਾਂਦੀ ਆ, ਉਹਦੇ ਵਿੱਚ ਜੋ ਵੀ ਹੈਗਾ ਵਾ ਉਹ ਸਹੀ ਸਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਵਾ।
ਪਰ ਉਹਨਾਂ ਦੇ ਇੱਕ ਹੋਰ ਐਲੀਗੇਸ਼ਨ ਲਗਾਇਆ ਗਿਆ ਵੀ ਤੁਸੀਂ ਘਰੇ ਆ ਕੇ ਪੇਮੈਂਟ ਲਈ ਆ, ਆਪਾਂ ਕੈਸ਼ ਇਹਨਾਂ ਨੂੰ ਦਿੱਤਾ ਜੀ, ਪੈਸੇ ਕੈਸ਼ ਦਿੱਤੇ ਆ ਇਹਨਾਂ ਨੂੰ। ਉਹ ਕਹਿੰਦੇ ਮਦਰ ਵੀ ਨਾਲ ਸੀ, ਸਾਰੇ ਇਹਨਾਂ ਨਾਲ ਹੀ ਘਰੇ ਆ ਕੇ ਸਾਡੇ ਕੋਲ ਪੈਸੇ ਲੈ ਗਏ ਜੀ।
ਸਰ ਦੇਖੋ, ਅੱਜ ਕੱਲ ਜੋ ਵੀ ਕੰਮ ਹੈਗਾ ਵਾ, ਸਾਰੇ ਹੀ ਆਪਣੇ ਆਪ ਵਿੱਚ ਜਿਹੜੇ ਆ ਉਹ ਅਵੇਅਰ ਨੇ ਕਿ ਕਿਸੇ ਨੂੰ ਵੀ ਨਗਦ ਦਾ ਲੈਣ ਦੇਣ ਆਪਾਂ ਨਹੀਂ ਕਰ ਸਕਦੇ, ਠੀਕ ਆ। ਅੱਜ ਕੱਲ ਤੇ ਇਦਾਂ ਦਾ ਡਿਜੀਟਲ ਮੀਡੀਆ ਚੱਲ ਗਿਆ ਵਾ ਕਿ ਜੇ ਆਪਾਂ 10 ਰੁਪਏ ਵੀ ਕਿਸੇ ਨੂੰ ਪਾਉਂਦੇ ਆ ਨਾ, ਉਸ ਨੂੰ ਗੂਗਲ ਪੇ ਜਾਂ ਉਸਦਾ ਹਰ ਬੰਦੇ ਦਾ ਇੱਕ ਗੂਗਲ ਪੇ ਚੱਲਦਾ ਪਿਆ ਵਾ, ਉਹਦੇ ਅਕਾਊਂਟ ਚੱਲਦੇ ਪਏ ਆ। ਇੰਨੀ ਵੱਡੀ ਅਮਾਉਂਟ ਜਿਹੜੀ ਆ ਬਿਨਾਂ ਕਿਸੇ ਦਸਤਾਵੇਜ਼ ਤੋਂ ਦੇ ਦੇਣੀ ਇੱਕ ਬੜਾ ਵੱਡਾ ਅਪਰਾਧ ਆ, ਜਿਸ ਦੇ ਕਾਰਨ ਇਹਨਾਂ ਨੂੰ ਇਹ ਗੱਲਾਂ ਦਾ ਅਵੇਅਰ ਹੋਣਾ ਚਾਹੀਦਾ ਸੀ ਕਿ ਆਪਾਂ ਜੇ ਕਿਸੇ ਨਾਲ ਕੋਈ ਪੈਸੇ ਦਾ ਲੈਣ ਦੇਣ ਕਰ ਰਹੇ ਆ ਤੇ ਉਹ ਜਿਹੜਾ ਵਾ ਆਪਾਂ ਕੋਈ ਵੀ ਅਕਾਊਂਟ ਵਿੱਚ ਜਾਂ ਕਿਸੇ ਉਹਦੇ ਟ੍ਰਾਂਜੈਕਸ਼ਨ ਜਾਂ ਕੋਈ ਉਹਦੇ ਡਾਕੂਮੈਂਟ ਲਿਖਵਾਇਆ ਜਾਵੇ ਜਾਂ ਕੀਤਾ ਜਾਵੇ। ਬਟ ਇਹੋ ਜਿਹਾ ਆਪਾਂ ਨਾਲ ਨਾ ਕੋਈ ਗੱਲਬਾਤ ਹੋਈ ਦੀ ਆ ਤੇ ਨਾ ਹੀ ਕੋਈ ਇਹਨਾਂ ਕੋਲ ਡਾਕੂਮੈਂਟ ਹੈਗਾ ਵਾ ਤੇ ਨਾ ਹੀ ਸਾਡੇ ਅਕਾਊਂਟ 'ਚ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਹੋਈ ਆ।
ਪਰ ਉਹਨਾਂ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਜਿਹਦੇ ਵਿੱਚ ਸਪਸ਼ਟ ਗੱਲਬਾਤ ਵੀ ਕੀਤੀ ਗਈ ਹੈ ਵੀ ਤੁਹਾਡਾ ਬੇਟਾ ਉੱਥੇ ਫਸਟ ਨੰਬਰ ਵੀ ਆਪਾਂ ਅਮਰੀਕਾ ਭੇਜਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਉਹ ਜਹਾਜ਼ ਦਾ ਜਿਹੜਾ ਉਹ ਉਹਨਾਂ ਨੇ ਰਿਪੋਰਟ ਕਰਤਾ ਕਿ ਉੱਥੇ ਜਹਾਜ਼ 'ਚ ਵੀ ਜਿਹੜੇ ਹੋਰ ਵੀ ਗਏ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜਾ ਸਾਡੇ ਮੁੰਡਾ ਸੀ ਉੱਥੇ ਜਿਹੜਾ ਫਸਾ ਦਿੱਤਾ ਗਿਆ, ਉਹ ਇੱਥੇ ਆਇਆ ਨਹੀਂ। ਇਹਨਾਂ ਨੂੰ ਰਿਕਾਰਡਿੰਗ 'ਚ ਵੀ ਗਿਆ ਵੀ ਤੁਹਾਡਾ ਮੁੰਡਾ ਕਿਹੜੀ ਜਹਾਜ਼ ਤੋਂ।
ਸਰ, ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਵਾਂ ਵੀ ਜੋ ਵੀ ਜਿਹੜੀਆਂ ਰਿਕਾਰਡਿੰਗਾਂ ਵਾ, ਉਹ ਅੱਜ ਕੱਲ AI ਦਾ ਜ਼ਮਾਨਾ ਚੱਲਦਾ ਪਿਆ ਵਾ, ਅੱਜ ਕੱਲ ਡਿਜੀਟਲ ਮੀਡੀਆ ਚੱਲਦਾ ਪਿਆ ਵਾ, ਅੱਜ ਕੱਲ ਸਭ ਕੁਝ ਇਹੋ ਜਿਹੇ ਐਪ ਆ ਗਏ ਦੇ ਨੇ ਜਿਹਦੇ ਨਾਲ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਵੀ ਦਰਸਾ ਸਕਦੇ ਹਾਂ, ਠੀਕ ਆ। ਬਾਕੀ ਗੱਲ ਰਿਕਾਰਡਿੰਗਾਂ ਦੀ ਆ, ਜੋ ਵੀ ਹੈਗਾ ਵਾ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਵਾ। ਜੇ ਹਾਈ ਇਹੋ ਦਰਖਾਸਤ ਕਰਦੇ ਪਏ ਆ ਵੀ ਸਾਡੇ ਤੇ ਬੇਬੁਨਿਆਦ ਤੇ ਬੇਤੁਕਾ ਜਿਹੜਾ ਵਾ ਇਹ ਜਿਹੜੀ ਠੋਸਿਆ ਗਿਆ ਵਾ। ਆਪਾਂ ਪੁਲਿਸ ਪ੍ਰਸ਼ਾਸਨ ਅੱਗੇ ਇਹੋ ਹੀ ਅਪੀਲ ਕਰਦੇ ਪਏ ਆ ਕਿ ਸਾਡੀ ਜਿਹੜੀ ਆ ਇਹ ਇਨਵੈਸਟੀਗੇਸ਼ਨ ਕਰਕੇ ਤੇ ਸਾਨੂੰ ਇਹਦੇ ਤੋਂ ਇਨਸਾਫ ਦਿਵਾਇਆ ਜਾਵੇ।
ਜਿਹੜਾ ਪੁਲਿਸ ਵੱਲੋਂ ਪਰਚਾ ਕੀਤਾ ਗਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਅੱਜ ਕੱਲ ਜੋ ਵੀ ਹੈਗਾ ਵਾ ਬੜਾ ਕੁਝ ਹੁੰਦਾ ਵਾ। ਜਿਹੜਾ ਪੁਲਿਸ ਨੇ ਪਰਚਾ ਕੀਤਾ ਵਾ ਤੇ ਜਿਹੜੀਆਂ ਇਹ ਰਿਪੋਰਟਾਂ ਹੋਈ ਦੀਆਂ ਵਾ, ਇਹ ਵੀ ਸਾਡੀਆਂ ਪੁਲਿਸ ਨੇ ਹੀ ਕਰਕੇ ਦਿੱਤੀਆਂ ਵਾ ਸਾਨੂੰ, ਠੀਕ ਆ। ਇਹ ਵੀ ਉਹਦੇ ਵਿੱਚ ਸਾਨੂੰ ਕਲੀਨ ਚਿੱਟ ਦਿੱਤੀ ਗਈ ਆ, ਠੀਕ ਆ। ਬਾਕੀ ਜੋ ਪਰਚਾ ਹੋਇਆ ਵਾ ਉਹ ਸਾਨੂੰ ਨਹੀਂ ਪਤਾ ਹੁਣ ਕਿਹੜੇ ਪੋਲੀਟੀਕਲ ਦਬਾਅ ਕਰਕੇ ਹੋਇਆ ਵਾ ਜਾਂ ਕਿਹੜੀਆਂ ਜਥੇਬੰਦੀਆਂ ਦੇ ਦਬਾਵਾਂ ਕਰਕੇ ਇਹ ਕੰਮ ਵਾਰਾ ਹੋਇਆ ਵਾ, ਜਿਹਦੇ ਬਾਰੇ ਸਾਨੂੰ ਕੁਝ ਵੀ ਦੱਸਿਆ ਨਹੀਂ ਗਿਆ।